ਅੱਜ ਫੇਰ ਪਗੋੜੇ ਦਲ ਵੱਲੋਂ ਸੋਚੇ ਸਿੱਖ ਜਗਤ ਦਾ ਸਿੱਖ ਕੌਮ ਦਾ ਸਿਰ ਸ਼ਰਮ ਨਾਲ ਨੀਵਾ ਕੇ ਘੱਟਦਾ ਸਿੱਖ ਕੌਮ ਦਾ ਦਿਲ ਬਲੁੰਦੜਿਆ ਗਿਆ ਕਿਉਂਕਿ ਸਿੱਖ ਕੌਮ ਦੇ ਇੱਕ ਸਾਫ ਦਾ ਜਥੇਦਾਰ ਉੱਪਰ ਅੱਜ ਫੇਰ ਇਹਨਾਂ ਨੇ ਕਰਦਾਕ ਕੋਸ਼ਿਸ਼ ਕਰਤੀ ਕੋਸ਼ਿਸ਼ ਤਾਂ ਜਿਹੜਾ ਸੁਖਵੀਰ ਬਾਦਲ ਤੇ ਸੁਖਵੀਰ ਬਾਦਲ ਸਾਹਿਬ ਦੇ ਉੱਪਰ ਜਾਣ ਲੇਗਾ ਹਮਲਾ ਹੋਇਆ ਸੀ ਉਹਦੇ ਪਿੱਛੇ ਕਹਿੰਦੇ ਆਕੀ ਸਿੰਘ ਦੀ ਸਾਜ਼ਿਸ਼ ਜਿੱਥੇ-ਜਿੱਥੇ ਵੀ ਸਿੱਖ ਬੈਠੇ ਨੇ ਇਨਾਂ ਨਾਲ ਪੰਥ ਦਾ ਤਾਂ ਕੋਈ ਬਾਵਾਸਤ ਨਹੀਂ ਧਗੋੜੇ ਦਲ ਦਾ ਇਸ ਕਰਕੇ ਮੈਂ ਤੁਹਾਨੂੰ ਦੱਸਦਾ ਸਿੱਖੀ ਸਿਧਾਂਤ ਤੇ ਸਿੱਖ ਕੌਮ ਦਾ ਜਿਹੜਾ ਫਲਸਫਾ ਹੈ ਸਿੱਖ ਤਾਂ ਦਿਨ ਚ ਸਮੇਂ ਚ ਦੋ ਵਾਰੀ ਦੋ ਵਾਰੀ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਤੇ ਤੁਸੀਂ ਸਿੱਖ ਕੌਮ ਦੇ ਸਾਬਕਾ ਜਥੇਦਾਰ ਨੂੰ ਇੱਕ ਕੌਨਸਪਿਰੇਟਰ ਦੇ ਰੂਪ ਦੇ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਗਿਆਨੀ ਹਰਪ੍ਰੀਤ ਸਿੰਘ ਉਹ ਤੋਂ ਜਥੇਦਾਰ ਅਕਾਲ ਤਖਤ ਸਾਹਿਬ ਨਹੀਂ ਗਿਆਨੀ ਹਰਪ੍ਰੀਤ ਸਿੰਘ ਜੀ ਤਾਕ ਸ੍ਰੀ ਦਮਦਮਾ ਸਾਹਿਬ ਦੇ ਸੇਵਾਦਾਰ ਸਤ ਜੀ ਦਾ ਰਜਾ ਤੇ ਜਿਹੜੀ ਵੀ ਤੁਸੀਂ ਕੋਈ ਅਰਜ਼ੀ ਦਿੱਤੀ ਜਾਂ ਸੇਵਾ ਕਿਸ ਸਮੇਂ ਕਦੋਂ ਨਿਭਾਉਣੀ ਹੈ ਉਹ ਤੁਸੀਂ ਗਿਆਨੀ ਰਕबीर ਸਿੰਘ ਜੀ ਨੂੰ ਦਿੱਤੀ ਹੋਣੀ ਹੈ ਤੇ ਉਹਦਾ ਸਪਸ਼ਟੀਕਰਨ ਤਾਂ ਸਿੰਘ ਸਾਹਿਬ ਕਹਿੰਦੇ ਰਕबीर ਸਿੰਘ ਦੇ ਸਾਹਮਣੇ ਕਹਿੰਦੇ ਹਰਪ੍ਰੀਤ ਸਿੰਘ ਦੀ 11 ਤੋਂ ਜਦੋਂ ਚੋਣ ਹੋਈ ਆ ਦੋ ਦਿਨ ਪਹਿਨਾ ਤੇ ਉਹਨਾਂ ਨੇ ਡੀਲੀਕੇਟ ਜਜਸ ਕਿਹਾ ਸੀ ਕਿ ਸੰਗਤ ਜੀ ਗੁਰੂ ਸਾਹਿਬ ਦੀ ਕਲਾ ਵਰਤੀ ਹੈ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਅੱਜ ਤੁਸੀਂ ਮੈਨੂੰ ਇਹਨਾਂ ਤੇ ਸਿਰ ਤੇ ਬਿਠਾਦਾ ਹੈ ਇਹ ਇਹਨਾਂ ਨੇ ਆਉਣ ਨਾਲੇ ਸਮੇਂ 'ਚ ਸਿਰ ਤਾਂ ਨੂੰ ਕਰਕੇ ਮੇਰੇ ਵੱਲ ਝਾਕਿਆ ਨਾ ਤੇ ਹਰੇਕ ਚੀਜ਼ ਲਈ ਇਹਨਾਂ ਨੇ ਮੈਨੂੰ ਦੋਸ਼ੀ ਠਰਾਈ ਜਣਾ ਮੇਰੀ ਕਰਤਾਰਕੁਸ਼ੀ ਕਰਨ ਦੀ ਕੋਸ਼ਿਸ਼ ਕਰਦੀ ਹੈ ਅੱਜ ਇੱਕ ਬਹੁਤ ਗੈਰ ਜ਼ਿੰਮੇਵਾਰ ਹੱਸ ਹੋਣਾ ਜਾਂ ਬਿਆਨ ਮੇਰੇ ਸਾਹਮਣੇ ਆਇਆ ਪਰ ਜਿਹਦੇ ਕੀ ਪ੍ਰਨਾਮ ਬਹੁਤ ਗੰਭੀਰ ਹੋਣ ਵਾਲੇ ਕਿਉਂਕਿ ਅੱਜ ਫੇਰ ਪਗੋੜੇ ਦਲ ਵੱਲੋਂ ਸਮੁੱਚੇ ਸਿੱਖ ਜਗਤ ਦਾ ਸਿੱਖ ਕੌਮ ਦਾ ਸਰ ਸ਼ਰਮ ਨਾਲ ਨੀਵਾ ਕੇ ਕਰਤਾ ਸਿੱਖ ਕੌਮ ਦਾ ਦਿਲ ਬਲੁੰਦ ਹੋ ਗਿਆ ਕਿਉਂਕਿ ਸਿੱਖ ਕੌਮ ਦੇ ਇੱਕ ਸਾਭਕਾ ਜਥੇਦਾਰ ਉੱਪਰ ਅੱਜ ਫੇਰ ਇਹਨਾਂ ਨੇ ਕਰਤਾਰਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਸੰਗਤ ਜੀ ਇਹਨਾਂ ਦੇ ਮਾਇਨੇ ਜੇ ਆਪਾਂ ਮੰਨੀਏ ਤਾਂ ਜਿਹੜਾ ਸੁਖਵੀਰ ਬਾਦਲ ਦੇ ਸੁਖਵੀਰ ਬਾਦਲ ਸਾਹਿਬ ਦੇ ਉੱਪਰ ਜਾਣ ਲੈਵਾ ਹਮਲਾ ਹੋਇਆ ਸੀ ਉਹਦੇ ਪਿੱਛੇ ਕਹਿੰਦੇ ਹਰਪ੍ਰੀਤ ਸਿੰਘ ਦੀ ਸਾਜ਼ਿਸ਼ ਸੀ ਜਿੱਥੇ-ਜਿੱਥੇ ਵੀ ਸਿੱਖ ਬੈਠੇ ਨੇ ਇਹਨਾਂ ਨਾਲ ਪੰਥ ਦਾ ਤਾਂ ਕੋਈ ਵਾਅਵਾਸਤਾ ਨਹੀਂ ਭਗੋੜੇ ਦਾ ਇਸ ਕਰਕੇ ਮੈਨੂੰ ਦੱਸਦਾ ਸਿੱਖੀ ਸਿਧਾਂਤ ਤੇ ਸਿੱਖ ਕੌਮ ਦਾ ਜਿਹੜਾ ਫਲਸਫਾ ਹੈ ਸਿੱਖ ਤਾਂ ਦਿਨ ਚ ਸਮੇਂ ਚ ਦੋ ਬਾਰੀ ਦੋ ਬਾਰੀ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਤੇ ਤੁਸੀਂ ਸਿੱਖ ਕੌਮ ਦੇ ਸਾਬਕਾ ਜਥੇਦਾਰ ਨੂੰ ਇੱਕ ਕੌਨਸਪਿਰੇਟਰ ਦੇ ਰੂਪ ਦੇ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਮੈਨੂੰ ਲੱਗਦਾ ਸਿੱਖ ਕੌਮ ਦੇ ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕਰਨ ਚ ਤੁਹਾਡਾ ਕੋਈ ਢਿੱਡ ਨਹੀਂ ਭਰਿਆ ਯਾ ਤਖਸੇਬਾਨਾ ਦਾ ਧਾਇਰੇ ਨੂੰ ਥੋੜਾ ਘਟਾਉਣ ਦੀ ਜਿਹੜੀ ਤੁਸੀਂ ਨਾਕਾਮ ਕੋਸ਼ਿਸ਼ਾਂ ਕੀਤੀਆਂ ਤੁਹਾਡਾ ਢਿੱਡ ਨਹੀਂ ਭਰਿਆ ਸੰਗਤ ਜੀ ਥੋੜੀ ਕਚਹਿਰੀ ਵਿੱਚ ਮੈਂ 4-5 ਇੱਕ ਪਹਿਲੂ ਰੱਖਣਾ ਚਾਹੁੰਦਾ ਕਿ ਅੰਮ੍ਰਿਤਸਰ ਸ਼ਹਿਰ 'ਚ ਕੋਈ ਘਟਨਾ ਵਾਪਰਦੀ ਹੈ ਲੌਂਡ ਆਰਡਰ ਦਾ ਜ਼ਿੰਮੇਵਾਰ ਜਥੇਦਾਰ ਅਕਾਲ ਤਖਤ ਹੈ ਜਾਂ ਪੰਜ ਸੰਗਤਾਂ ਦੇ ਵਿੱਚੋਂ ਕੋਈ ਹੈ ਦੂਸਰੀ ਗੱਲ ਗਿਆਨੀ ਹਰਪ੍ਰੀਤ ਸਿੰਘ ਉਹ ਤਾਂ ਜਥੇਦਾਰ ਅਕਾਲ ਤਖਤ ਸਾਹਿਬ ਨਹੀਂ ਗਿਆਨੀ ਹਰਪ੍ਰੀਤ ਸਿੰਘ ਜੀ ਤਖਤ ਸ੍ਰੀ ਦਮਦਮਾ ਸਾਹਿਬ ਦੇ ਸੇਵਾਦਾਰ ਸਨ ਜਥੇਦਾਰ ਵਜੋਂ ਤੇ ਜਿਹੜੀ ਵੀ ਤੁਸੀਂ ਕੋਈ ਅਰਜ਼ੀ ਦਿੱਤੀ ਜਾਂ ਸੇਵਾ ਕਿਸ ਸਮੇਂ ਕਦੋਂ ਨਿਭਾਉਣੀ ਹੈ ਉਹ ਤੁਸੀਂ ਗਿਆਨੀ ਰਗਵੀਰ ਸਿੰਘ ਜੀ ਨੂੰ ਦਿੱਤੀ ਹੋਣੀ ਹੈ ਤੇ ਉਹਦਾ ਸਪਸ਼ਟੀਕਰਨ ਤਾਂ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਦੇ ਸਕਦੇ ਨੇ ਹਾਂ ਪਰ ਮੈਨੂੰ ਉਹ ਗੱਲ ਚੇਤੇ ਜ਼ਰੂਰ ਆਉਂਦੀ ਹੈ ਗਿਆਨੀ ਹਰਪ੍ਰੀਤ ਸਿੰਘ ਦੀ 11 ਅਗਸਤ ਨੂੰ ਜਦੋਂ ਚੋਣ ਹੋਈ ਆ ਦੋ ਦਿਨ ਪਹਿਨਾ ਤੇ ਉਹਨਾਂ ਨੇ ਡੀਲੀਕੇਟਲ ਜਜ ਕਰਿਆ ਸੀ ਕਿ ਸੰਗਤ ਜੀ ਗੁਰੂ ਸਾਹਿਬ ਦੀ ਕਲਾ ਵਰਤੀ ਹੈ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਅੱਜ ਤੁਸੀਂ ਮੈਨੂੰ ਇਹਨਾਂ ਦੇ ਸਿਰ ਤੇ ਬਿਠਾਤਾ ਹੈ ਤੇ ਇਹਨਾਂ ਨੇ ਆਉਣ ਨਾਲੇ ਸਮੇਂ ਚ ਸਿਰ ਤਾਹ ਨੂੰ ਕਰਕੇ ਮੇਰੇ ਵੱਲ ਝਾਕਿਆ ਨਾ ਤੇ ਹਰੇਕ ਚੀਜ਼ ਲਈ ਇਹਨਾਂ ਨੇ ਮੈਨੂੰ ਦੋਸ਼ੀ ਠਰਾਈ ਜਣਾ ਮੇਰੀ ਕਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰਨੀ ਹੈ ਅੱਜ ਉਹਨਾਂ ਦੀ ਗੱਲ ਉਹ ਸੱਚ ਉਹ ਨਜ਼ਰ ਆ ਗਈ ਮੈਂ ਕਹਿੰਦਾ ਤੁਹਾਡੇ ਹਿਸਾਬ ਨਾਲ ਤਾਂ ਜੋ ਵੀ ਕਿਤੇ ਕੁਝ ਦੁਨੀਆ ਚ ਵਾਪਰਿਆ ਉਹਦੇ ਲਈ ਕਹਿੰਦੀ ਹਰਪ੍ਰੀਤ ਸਿੰਘ ਜ਼ਿੰਮੇਵਾਰ ਹੈ ਤੁਸੀਂ ਇੰਨੇ ਕਿਉਂ ਜਦਾ ਬੁਖ ਲਾਏ ਹੋ ਹੋ ਆਪਰੇਸ਼ਨ ਸੰਧੂਰ ਹੋਇਆ ਉਹਦੇ ਲਈ ਵੀ ਕਹਨੀ ਹੈ ਹਰਪ੍ਰੀਤ ਸਿੰਘ ਜ਼ਿੰਮੇਵਾਰ ਹੈ ਜਿਹੜਾ ਲੈਂਡ ਪੂਲਿੰਗ ਪਾਲਿਸੀ ਵਾਪਸ ਹੋਈ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਬਣੇ ਤੇ 1 ਘੰਟੇ ਬਾਅਦ ਲੈਂਡ ਪੂਲਿੰਗ ਪਾਲਿਸੀ ਵਾਪਸ ਹੋ ਗਈ ਉਹਦੇ ਲਈ ਵੀ ਕਹਨੀ ਹੈ ਹਰਪ੍ਰੀਤ ਸਿੰਘ ਜ਼ਿੰਮੇਵਾਰ ਤੁਹਾਡੇ ਹਿਸਾਬ ਨਾਲ ਤਾਂ ਕੋਈ ਵੀ ਘਟਨਾ ਕਿਤੇ ਵੀ ਪੰਜਾਬ ਚ ਵਾਪਰ ਰਹੀ ਹੈ ਚੰਗੇ ਮਾੜੀ ਉਹਦੇ ਲਈ ਗਿਆਨੀ ਹਰਪ੍ਰੀਤ ਸਿੰਘ ਜ਼ਿੰਮੇਵਾਰ ਹੈ ਤੁਸੀਂ ਇੰਨੇ ਬਖਲਾਏ ਹੋ ਕੇ ਮੈਂ ਤਾਂ ਸੁਖਬੀਰ ਜੀ ਨੂੰ ਬੇਨਤੀ ਕਰੂੰਗਾ ਕਿ ਬਾਲ ਸਾਹਿਬ ਮੈਂ ਉਹ ਦਿਨ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਜਿੱਦਨ ਤੁਹਾਡੇ ਤੇ ਗੋਲੀ ਚੱਲੀ ਸੀ ਤੁਹਾਡੇ ਪਰਿਵਾਰ ਸਮੇਤ ਇੱਕ ਇੱਕ ਪਰਿਵਾਰ ਤੁਹਾਡੇ ਅਕਾਲੀ ਦਲ ਦੇ ਪਰਿਵਾਰ ਦਾ ਕਿਉਂਕਿ ਤੁਸੀਂ ਉਦੋਂ ਪ੍ਰਧਾਨ ਸੀਗੇ ਇੱਕ ਇੱਕ ਅਕਾਲੀ ਦਲ ਦਾ ਵਰਕਰ ਉਦੋਂ ਚਿੰਤਤ ਸੀ ਇੱਕ ਇੱਕ ਪੰਜਾਬੀ ਚਿੰਤਤ ਸੀ ਕਿ ਦਰਬਾਰ ਸਾਹਿਬ ਦੀ ਚਾਰ ਸਫੇਰੇ ਗਲਿਆਰੇ ਚ ਕਹੇ ਜੀ ਘਟਨਾ ਵਾਪਰ ਗਈ ਹੈ ਹਰੇਕ ਸਿੱਖ ਦਾ ਉਦੋਂ ਸਿਰ ਸ਼ਰਮ ਨਾਲ ਝੁਕਿਆ ਸੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਿੱਖ ਕੌਮ ਦੇ ਨਾਲ ਨਾ ਬਿਤਰਾ ਕਮਾਓ ਇਹ ਜੀਆਂ ਮੀਟ ਹਰਕਤਾਂ ਤੋਂ ਬਾਹਰ ਜਾਓ ਉਹ ਗਿਆਨੀ ਹਰਪ੍ਰੀਤ ਸਿੰਘ ਸਾਹਿਬਾ ਜਿਹੇ ਦਾਰਸ਼ੀ ਕਾਉਤਕ ਸਾਹਿਬ ਨਹੀਂ 15 ਲੱਖ ਜੁਝਾਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਸ਼ਾ ਮਹਾਰਾਜ ਤੋਂ ਸਥਾਪਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਬ ਕੀਤੀ ਭਰਤੀ ਦੇ ਮੈਂਬਰ 15 ਲੱਖ ਜਾਗ ਦੀ ਜ਼ਮੀਰ ਵਾਲੀ ਫੌਜ ਉਹਨਾਂ ਦੇ ਪਿੱਠ ਤੇ ਖੜੀ ਐ ਜਦੋਂ ਇਹ ਹਾਦਸਾ ਵਾਪਰਿਆ ਤੇ ਪੰਜਾਬ ਪੁਲਿਸ ਨੇ ਇਨਕੁਆਇਰੀ ਸ਼ੁਰੂ ਕੀਤੀ ਮੈਂ ਪੁੱਛਣਾ ਚਾਹੁੰਗਾ ਉਦੋਂ ਤੁਸੀਂ ਕਿਉਂ ਨਹੀਂ ਹਿੰਮਤ ਕਰਕੇ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਦਿੱਤਾ ਉਸ ਇਨਸੀਡੈਂਟ ਨੂੰ ਅੱਜ ਤਕਰੀਬਨ 9 ਮਹੀਨੇ 10 ਮਹੀਨੇ ਹੋ ਗਏ ਨੇ ਅੱਜ ਤੱਕ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਤੁਹਾਡੇ ਮੂੰਹ ਚੋਂ ਕਿਉਂ ਨਹੀਂ ਨਿਕਲਿਆ ਕੀ ਤੁਸੀਂ ਉਡੀਕ ਕਰ ਰਹੇ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਜਦੋਂ ਪ੍ਰਧਾਨ ਬਣਨ ਤਾਂ ਉਦੋਂ ਅਸੀਂ ਕਿਚੜ ਉਛਾਲਾਂਗੇ ਉਦੋਂ ਕਿੰਨਾ ਖੁਸ਼ੀ ਕਰਾਂਗੇ ਉਹਨਾਂ ਦੀ ਤੁਸੀਂ ਇੰਨਾ ਨੀਵਾ ਕਿਰ ਸਕਦੇ ਹੋ ਕਿ ਸਰਦਾਰ ਸੁਬੀਰ ਸਿੰਘ ਬਾਦਲ ਦੇ ਉੱਪਰ ਜਿਹੜਾ ਜਾਣ ਲੇਵਾ ਹਮਲਾ ਜੀ ਚ ਉਹਨਾਂ ਦੀ ਜਾਣ ਜਾ ਸਕਦੀ ਸੀ ਉਹਦੇ ਉੱਪਰ ਵੀ ਤੁਸੀਂ ਸਿਆਸਤ ਕਰਨਾ ਚਾਹੁੰਦੇ ਹੋ ਮੈਂ ਤਾਂ ਬਾਦ ਸਾਹਿਬ ਨੂੰ ਪੁੱਛਣਾ ਚਾਹੁੰਦਾ ਤੁਸੀਂ ਆਪ ਨਿਗਾਹ ਮਾਰ ਕੇ ਦੇਖੋ ਅੱਖਾਂ ਖੋਲ ਕੇ ਇਹ ਕਿੰਨੇ ਕੁ ਸਕੇ ਨੇ ਤੁਹਾਡੇ ਤੁਹਾਡੇ ਉੱਪਰ ਮੈਨੂੰ ਲੱਗਦਾ ਜੇ ਕਿਸੇ ਨੇ ਸੁਪਾਰੀ ਲਈ ਹੋਈ ਹੈ ਤਾਂ ਉਹ ਆ ਜਿਹੜੇ ਤੁਹਾਡੇ ਚਾਰ ਪੰਜ ਆਲੇ ਦੋਲੇ ਫਿਰਦੇ ਨੇ ਇਹਨਾਂ ਨੇ ਸਪਾਰੀ ਲੈ ਕੇ ਤੁਹਾਡਾ ਸਿਆਸੀ ਖਾਤਮਾ ਕਰਨ ਦੀ ਪੂਰੀ ਤਿਆਰੀ ਕੀਤੀ ਹੋਈ ਜੇ ਤੁਹਾਨੂੰ ਕਿਸੇ ਤੋਂ ਖਤਰਾ ਤਾਂ ਇਹਨਾਂ ਤੋਂ ਖਤਰਾ